ਔਰਤ ਦੇ ਨਾਲ ਇਤਰਾਜ਼ਯੋਗ ਤਸਵੀਰ ਵਾਇਰਲ ਕਰਨ ਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ dr ravjot singh, ਜਿਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ bikram majithia ਦੇ ਖਿਲਾਫ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਤਾਂ ਹੁਸ਼ਿਆਰਪੁਰ ਦੇ ਸ਼ਾਮ 84 ਹਲਕੇ ਦੇ ਵਿਧਾਇਕ dr ravjot singh ਨੇ ਬੁੱਧਵਾਰ ਨੂੰ ਜਲੰਧਰ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਜੀਠੀਆ ਨੇ ਔਰਤਾਂ ਦਾ ਅਪਮਾਨ ਕੀਤਾ ਹੈ। ਇਹ ਬੜੀ ਹੀ ਘਟੀਆ ਰਾਜਨੀਤੀ ਹੈ। ਰਾਜਨੀਤੀ ਮੁੱਦਿਆਂ ਤੇ ਹੋਣੀ ਚਾਹੀਦੀ ਹੈ, ਪਰ ਮਜੀਠੀਆ ਹਮੇਸ਼ਾ ਦੂਜੇ ਨੇਤਾਵਾਂ ਦੇ ਨਿੱਜੀ ਜ਼ਿੰਦਗੀ ਤੇ ਰਾਜਨੀਤੀ ਕਰਦੇ ਰਹੇ ਨੇ। ਉਹਨਾਂ ਨੇ ਫੋਟੋ ਵਾਇਰਲ ਕਰਨ ਸਮੇਂ ਵੀ ਸਵਾਲ ਉਠਾਏ ਨੇ ਤੇ ਇਸੇ ਦਰਮਿਆਨ ਕਿਹਾ ਕਿ ਲੁਧਿਆਣਾ ਜਿਮਨੀ ਚੋਣ ਦੇ ਵਿੱਚ aam admi party ਦੀ ਸ਼ਾਨਦਾਰ ਜਿੱਤ ਹੋ ਰਹੀ ਹੈ। ਇਸੇ ਬੌਖਲਾਹਟ ਦੇ ਵਿੱਚ ਮਜੀਠੀਆ ਨੇ ਫੋਟੋ ਚੋਣ ਤੋਂ 2 ਦਿਨ ਪਹਿਲਾਂ ਵਾਇਰਲ ਕੀਤੀ ਹੈ। ਡਾਕਟਰ ਰਵਜੋਤ ਦਾ ਕਹਿਣਾ ਹੈ ਕਿ ਜੋ ਫੋਟੋਆਂ ਵਾਇਰਲ ਕੀਤੀਆਂ ਗਈਆਂ ਨੇ, ਉਹ ਉਹਨਾਂ ਦੀ ਸਾਬਕਾ ਪਤਨੀ ਦੀਆਂ ਨੇ। ਇਹ ਫੋਟੋਆਂ 8 ਤੋਂ 10 ਸਾਲ ਪੁਰਾਣੀਆਂ ਨੇ ਤੇ ਹੁਣ ਉਹਨਾਂ ਦਾ ਪਤਨੀ ਦੇ ਨਾਲ ਤਲਾਕ ਹੋ ਚੁੱਕਿਆ। ਅੱਜਕੱਲ੍ਹ ਇੰਟਰਨੈਟ ਤੇ ਜੋ AI tools ਚੱਲ ਰਹੇ ਨੇ, ਉਸ ਦੀ ਮਦਦ ਦੇ ਨਾਲ ਔਰਤ ਦੀ ਫੋਟੋ ਉਹਨਾਂ ਦੇ ਨਾਲ ਜੋੜੀ ਗਈ ਹੈ। ਇਹ ਬੜਾ ਹੀ ਸ਼ਰਮਨਾਕ ਹੈ। ਉਹਨਾਂ ਇਹ ਵੀ ਮੰਨਿਆ ਕਿ ਇਹ ਫੋਟੋਆਂ ਉਹਨਾਂ ਦੇ ਮੋਬਾਈਲ ਦੇ ਵਿੱਚ ਸਨ ਤੇ ਉਹਨਾਂ ਕਿਹਾ ਕਿ ਉਹਨਾਂ ਦੇ 4 ਵਿਆਹ ਹੋਏ ਨੇ, ਪਰ ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ। dr ravjot ਦਾ ਕਹਿਣਾ ਹੈ ਕਿ ਮਜੀਠੀਆ ਹਮੇਸ਼ਾ ਹੀ ਦਲਿਤ ਨੇਤਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਪਹਿਲਾਂ ਉਹਨਾਂ ਨੇ ਮੰਤਰੀ ਲਾਲ ਚੰਦ ਕਟਾਰੂਚੱਕ, ਫਿਰ ਬਲਕਾਰ ਸਿੰਘ ਨੂੰ ਨਿਸ਼ਾਨਾ ਬਣਾਇਆ ਤੇ ਹੁਣ ਉਹਨਾਂ ਤੇ ਦੋਸ਼ ਲਗਾ ਰਹੇ ਨੇ। ਉਹ ਦਲਿਤ ਤੇ ਕਮਜ਼ੋਰ ਪਰਿਵਾਰਾਂ ਦੇ ਵਿੱਚੋਂ ਅੱਗੇ ਆਉਣ ਵਾਲੇ ਨੇਤਾਵਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ। ਉਹਨਾਂ ਕਿਹਾ ਕਿ ਉਹ ਦਲਿਤ ਨੇ ਤੇ ਇਸੇ ਕਾਰਨ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। dr ravjot ਦਾ ਕਹਿਣਾ ਹੈ ਕਿ ਜੋ ਫੋਟੋ ਇੰਟਰਨੈਟ ਤੇ ਸ਼ੇਅਰ ਕੀਤੀਆਂ ਗਈਆਂ, ਉਹ ਸਭ ਤੋਂ ਪਹਿਲਾਂ ਅਸ਼ੋਕ ਨੰਗਲਾਈ ਦੇ ਖਾਤੇ ਤੋਂ ਵਾਇਰਲ ਹੋਈਆਂ ਨੇ ਤੇ ਅਸ਼ੋਕ ਨੰਗਲਾਈ 2017 ਦੇ ਵਿੱਚ ਉਹਨਾਂ ਦੇ ਵਿਧਾਨ ਸਭਾ ਖੇਤਰ ਦਾ ਆਬਜ਼ਰਵਰ ਰਿਹਾ ਹੈ ਤੇ ਅਸ਼ੋਕ ਨੰਗਲਾਈ 2017 ਦੇ ਵਿੱਚ ਉਹਨਾਂ ਦੇ ਵਿਧਾਨ ਸਭਾ ਖੇਤਰ ਦਾ ਆਬਜ਼ਰਵਰ ਰਹਿ ਚੁੱਕਿਆ ਹੈ। ਇਹ ਸਾਫ਼ ਹੈ ਕਿ ਪਾਰਟੀ ਦੇ ਸਾਬਕਾ ਆਗੂ ਇਸ ਵਿੱਚ ਸ਼ਾਮਲ ਨੇ। ਤਾਂ ਪੁਲਿਸ ਜਾਂਚ ਕਰ ਰਹੀ ਹੈ, ਜੋ ਵੀ ਇਸ ਵਿੱਚ ਸ਼ਾਮਲ ਹੋਵੇਗਾ ਉਸ ਤੇ ਕਾਰਵਾਈ ਹੋਵੇਗੀ ਤੇ ਮਜੀਠੀਆ ਨੂੰ ਹੁਣ ਕਿਸੇ ਹੋਰ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ ਜਾਵੇਗਾ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਡਾਕਟਰ ਰਵਜੋਤ ਭਾਵੁਕ ਹੋ ਗਏ। ਉਹਨਾਂ ਕਿਹਾ ਕਿ ਇਹ ਸਿਰਫ ਉਹਨਾਂ ਦੀ ਗੱਲ ਨਹੀਂ, ਸਗੋਂ ਇੱਕ ਔਰਤ ਦਾ ਵੀ ਅਪਮਾਨ ਕੀਤਾ ਗਿਆ। ਉਕਤ ਔਰਤ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਹ ਉਹੀ ਜਾਣਦੇ ਨੇ। ਉਹਨਾਂ ਦੀ ਪਤਨੀ ਦੁਖੀ ਹੈ, ਛੋਟੇ ਬੱਚੇ ਦੇ ਮਨ ਤੇ ਕੀ ਬੀਤ ਰਹੀ ਹੋਵੇਗੀ। ਪਤਨੀ ਤਾਂ ਸਫਾਈ ਦੇਣ ਦੇ ਲਈ ਉਹਨਾਂ ਨੂੰ ਆਉਣ ਵੀ ਨਹੀਂ ਦੇਣਾ ਚਾਹੁੰਦੀ ਸੀ। ਰਾਜਨੀਤੀ ਇਸ ਹੱਦ ਤੱਕ ਗਰਕ ਚੁੱਕੀ ਹੈ ਕਿ ਹੁਣ ਲੋਕਾਂ ਦੇ ਬੈੱਡਰੂਮ ਤੱਕ ਵੀ ਘੁਸਪੈਠ ਹੋ ਰਹੀ ਹੈ। ਔਰਤ ਦੇ ਨਾਲ ਇਤਰਾਜ਼ਯੋਗ ਤਸਵੀਰ ਵਾਇਰਲ ਕਰਨ ਤੇ ਸਥਾਨਕ ਸਰਕਾਰਾਂ ਬਾਰੇ ਮੰਤਰੀ dr ravjot singh, ਜਿਸ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਤੇ ਸਾਬਕਾ ਮੰਤਰੀ bikram majithia ਦੇ ਖਿਲਾਫ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਤਾਂ ਹੁਸ਼ਿਆਰਪੁਰ ਦੇ ਸ਼ਾਮ 84 ਹਲਕੇ ਦੇ ਵਿਧਾਇਕ dr ravjot singh ਨੇ ਬੁੱਧਵਾਰ ਨੂੰ ਜਲੰਧਰ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮਜੀਠੀਆ ਨੇ ਔਰਤਾਂ ਦਾ ਅਪਮਾਨ ਕੀਤਾ ਹੈ। ਇਹ ਬੜੀ ਹੀ ਘਟੀਆ ਰਾਜਨੀਤੀ ਹੈ। ਰਾਜਨੀਤੀ ਮੁੱਦਿਆਂ ਤੇ ਹੋਣੀ ਚਾਹੀਦੀ ਹੈ, ਪਰ ਮਜੀਠੀਆ ਹਮੇਸ਼ਾ ਦੂਜੇ ਨੇਤਾਵਾਂ ਦੇ ਨਿੱਜੀ ਜ਼ਿੰਦਗੀ ਤੇ ਰਾਜਨੀਤੀ ਕਰਦੇ ਰਹੇ ਨੇ। ਉਹਨਾਂ ਨੇ ਫੋਟੋ ਵਾਇਰਲ ਕਰਨ ਸਮੇਂ ਵੀ ਸਵਾਲ ਉਠਾਏ ਨੇ ਤੇ ਇਸੇ ਦਰਮਿਆਨ ਕਿਹਾ ਕਿ ਲੁਧਿਆਣਾ ਜਿਮਨੀ ਚੋਣ ਦੇ ਵਿੱਚ aam admi party ਦੀ ਸ਼ਾਨਦਾਰ ਜਿੱਤ ਹੋ ਰਹੀ ਹੈ। ਇਸੇ ਬੌਖਲਾਹਟ ਦੇ ਵਿੱਚ ਮਜੀਠੀਆ ਨੇ ਫੋਟੋ ਚੋਣ ਤੋਂ 2 ਦਿਨ ਪਹਿਲਾਂ ਵਾਇਰਲ ਕੀਤੀ ਹੈ।
ਡਾਕਟਰ ਰਵਜੋਤ ਦਾ ਕਹਿਣਾ ਹੈ ਕਿ ਜੋ ਫੋਟੋਆਂ ਵਾਇਰਲ ਕੀਤੀਆਂ ਗਈਆਂ ਨੇ, ਉਹ ਉਹਨਾਂ ਦੀ ਸਾਬਕਾ ਪਤਨੀ ਦੀਆਂ ਨੇ। ਇਹ ਫੋਟੋਆਂ 8 ਤੋਂ 10 ਸਾਲ ਪੁਰਾਣੀਆਂ ਨੇ ਤੇ ਹੁਣ ਉਹਨਾਂ ਦਾ ਪਤਨੀ ਦੇ ਨਾਲ ਤਲਾਕ ਹੋ ਚੁੱਕਿਆ। ਅੱਜਕੱਲ੍ਹ ਇੰਟਰਨੈਟ ਤੇ ਜੋ AI tools ਚੱਲ ਰਹੇ ਨੇ, ਉਸ ਦੀ ਮਦਦ ਦੇ ਨਾਲ ਔਰਤ ਦੀ ਫੋਟੋ ਉਹਨਾਂ ਦੇ ਨਾਲ ਜੋੜੀ ਗਈ ਹੈ। ਇਹ ਬੜਾ ਹੀ ਸ਼ਰਮਨਾਕ ਹੈ। ਉਹਨਾਂ ਇਹ ਵੀ ਮੰਨਿਆ ਕਿ ਇਹ ਫੋਟੋਆਂ ਉਹਨਾਂ ਦੇ ਮੋਬਾਈਲ ਦੇ ਵਿੱਚ ਸਨ ਤੇ ਉਹਨਾਂ ਕਿਹਾ ਕਿ ਉਹਨਾਂ ਦੇ 4 ਵਿਆਹ ਹੋਏ ਨੇ, ਪਰ ਇਹ ਉਹਨਾਂ ਦੀ ਨਿੱਜੀ ਜ਼ਿੰਦਗੀ ਹੈ। ਡਾਕਟਰ ਰਵਜੋਤ ਦਾ ਕਹਿਣਾ ਹੈ ਕਿ ਮਜੀਠੀਆ ਹਮੇਸ਼ਾ ਹੀ ਦਲਿਤ ਨੇਤਾਵਾਂ ਨੂੰ ਨਿਸ਼ਾਨਾ ਬਣਾਉਂਦੇ ਨੇ। ਪਹਿਲਾਂ ਉਹਨਾਂ ਨੇ ਮੰਤਰੀ ਲਾਲ ਚੰਦ ਕਟਾਰੂਚੱਕ, ਫਿਰ ਬਲਕਾਰ ਸਿੰਘ ਨੂੰ ਨਿਸ਼ਾਨਾ ਬਣਾਇਆ ਤੇ ਹੁਣ ਉਹਨਾਂ ਤੇ ਦੋਸ਼ ਲਗਾ ਰਹੇ ਨੇ। ਉਹ ਦਲਿਤ ਤੇ ਕਮਜ਼ੋਰ ਪਰਿਵਾਰਾਂ ਦੇ ਵਿੱਚੋਂ ਅੱਗੇ ਆਉਣ ਵਾਲੇ ਨੇਤਾਵਾਂ ਨੂੰ ਦੇਖਣਾ ਪਸੰਦ ਨਹੀਂ ਕਰਦੇ। ਉਹਨਾਂ ਕਿਹਾ ਕਿ ਉਹ ਦਲਿਤ ਨੇ ਤੇ ਇਸੇ ਕਾਰਨ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਡਾਕਟਰ ਰਵਜੋਤ ਦਾ ਕਹਿਣਾ ਹੈ ਕਿ ਜੋ ਫੋਟੋ ਇੰਟਰਨੈਟ ਤੇ ਸ਼ੇਅਰ ਕੀਤੀਆਂ ਗਈਆਂ, ਉਹ ਸਭ ਤੋਂ ਪਹਿਲਾਂ ਅਸ਼ੋਕ ਨੰਗਲਾਈ ਦੇ ਖਾਤੇ ਤੋਂ ਵਾਇਰਲ ਹੋਈਆਂ ਨੇ ਤੇ ਅਸ਼ੋਕ ਨੰਗਲਾਈ 2017 ਦੇ ਵਿੱਚ ਉਹਨਾਂ ਦੇ ਵਿਧਾਨ ਸਭਾ ਖੇਤਰ ਦਾ ਆਬਜ਼ਰਵਰ ਰਿਹਾ ਹੈ ਤੇ ਅਸ਼ੋਕ ਨੰਗਲਾਈ 2017 ਦੇ ਵਿੱਚ ਉਹਨਾਂ ਦੇ ਵਿਧਾਨ ਸਭਾ ਖੇਤਰ ਦਾ ਆਬਜ਼ਰਵਰ ਰਹਿ ਚੁੱਕਿਆ ਹੈ। ਇਹ ਸਾਫ਼ ਹੈ ਕਿ ਪਾਰਟੀ ਦੇ ਸਾਬਕਾ ਆਗੂ ਇਸ ਵਿੱਚ ਸ਼ਾਮਲ ਨੇ ਤਾਂ ਪੁਲਿਸ ਜਾਂਚ ਕਰ ਰਹੀ ਹੈ। ਜੋ ਵੀ ਇਸ ਵਿੱਚ ਸ਼ਾਮਲ ਹੋਵੇਗਾ, ਉਸ ਤੇ ਕਾਰਵਾਈ ਹੋਵੇਗੀ ਤੇ ਮਜੀਠੀਆ ਨੂੰ ਹੁਣ ਕਿਸੇ ਹੋਰ ਦੀ ਨਿੱਜੀ ਜ਼ਿੰਦਗੀ ਦੇ ਵਿੱਚ ਦਖਲ ਨਹੀਂ ਦੇਣ ਦਿੱਤਾ ਜਾਵੇਗਾ। ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਡਾਕਟਰ ਰਵਜੋਤ ਭਾਵੁਕ ਹੋ ਗਏ। ਉਹਨਾਂ ਕਿਹਾ ਕਿ ਇਹ ਸਿਰਫ ਉਹਨਾਂ ਦੀ ਗੱਲ ਨਹੀਂ, ਸਗੋਂ ਇੱਕ ਔਰਤ ਦਾ ਵੀ ਅਪਮਾਨ ਕੀਤਾ ਗਿਆ। ਉਕਤ ਔਰਤ ਦੇ ਪਰਿਵਾਰ ਤੇ ਕੀ ਬੀਤ ਰਹੀ ਹੋਵੇਗੀ, ਇਹ ਉਹੀ ਜਾਣਦੇ ਨੇ। ਉਹਨਾਂ ਦੀ ਪਤਨੀ ਦੁਖੀ ਹੈ, ਛੋਟੇ ਬੱਚੇ ਦੇ ਮਨ ਤੇ ਕੀ ਬੀਤ ਰਹੀ ਹੋਵੇਗੀ। ਪਤਨੀ ਤਾਂ ਸਫਾਈ ਦੇਣ ਦੇ ਲਈ ਉਹਨਾਂ ਨੂੰ ਆਉਣ ਵੀ ਨਹੀਂ ਦੇਣਾ ਚਾਹੁੰਦੀ ਸੀ। ਰਾਜਨੀਤੀ ਇਸ ਹੱਦ ਤੱਕ ਗਰਕ ਚੁੱਕੀ ਹੈ ਕਿ ਹੁਣ ਲੋਕਾਂ ਦੇ ਬੈੱਡਰੂਮ ਤੱਕ ਵੀ ਘੁਸਪੈਠ ਹੋ ਰਹੀ ਹੈ।